ਡੱਬਿਆਂ ਦੇ ਵਿੱਚ ਖੰਡ ਨਹੀਂ, ਇਹਨਾਂ ਦੇ ਵਿੱਚ ਚਿੱਟਾ ਆਇਆ ਹੈ। ਸਰਹੱਦੋਂ ਪਾਰ ਤੋਂ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਚਿੱਟਾ ਆਉਂਦਾ ਹੈ, ਪਰ ਇਹ ਚਿੱਟੇ ਦਾ ਸ਼ਿਕਾਰੀ ਪੁਲਿਸ ਨੇ ਦਬੋਚ ਲਿਆ ਹੈ। ਗੱਡੀ ਤੇ ਇਹ ਇੰਨਾ ਮਾਲ ਲੈ ਕੇ ਜਾ ਰਿਹਾ ਸੀ, ਪਰ ਫਿਲਹਾਲ ਫਿਰੋਜ਼ਪੁਰ ਪੁਲਿਸ ਦੇ ਹੱਥੀ ਚੜ ਗਿਆ। ਪੂਰੀ ਕਹਾਣੀ ਜਾਣਦੇ ਹਾਂ। ਪਹਿਲਾਂ ਵੀ ਪਰਚੇ ਹੈਗੇ ਨੇ, ਕਹਿੰਦੇ ਪਹਿਲਾਂ ਵੀ ਇਹ ਧੰਦਾ ਕਰਦਾ ਸੀ, ਜੇਲ੍ਹ ਵੀ ਕੱਟ ਕੇ ਆਇਆ, ਪਰ ਹੁਣ ਫਿਰ ਇੰਨੇ ਡੱਬੇ, ਜਾਣੀ ਕਿ ਖੰਡ ਵਾਲੇ ਡੱਬਿਆਂ 'ਚ ਕਹਿ ਲਈਏ, ਚਿੱਟਾ ਭਰ ਕੇ ਲੈ ਕੇ ਜਾ ਰਿਹਾ ਸੀ ਨੌਜਵਾਨਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਨ ਦੇ ਲਈ। ਸਾਡੇ ਨਾਲ ਸਰਦਾਰ ਭੁਪਿੰਦਰ ਸਿੰਘ ਸਿੱਧੂ ਐਸਐਸਪੀ ਮੌਜੂਦ ਨੇ। ਸਰ, ਅ, ਕਿੰਨੀ ਰਿਕਵਰੀ ਅੱਜ ਆ ਹੋਈ ਆ ਵੇਟ?
ਅੱਜ ਅ, ਮਾਨਯੋਗ ਸੀਐਮ ਸਾਹਿਬ ਦੇ, ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਇਹਦੇ ਵਿੱਚ ਕੱਲ ਕਾਸੋ ਆਪਰੇਸ਼ਨ ਸੀ, ਜਿਸ ਤਹਿਤ ਸਾਡੀ ਬਹੁਤ ਹੀ ਵਧੀਆ ਰਿਕਵਰੀ ਹੋਈ ਹੈ, ਜਿਸ ਦੇ ਵਿੱਚ ਸਾਡੇ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਚ ਡੀਐਸਪੀ ਜ਼ੀਰਾ ਰਾਜਵੀਰ ਜੀ ਤੇ ਐਸਐਚਓ ਮੱਲਾਂਵਾਲਾ, ਇਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਇੱਕ ਰਿਕਵਰੀ ਕਰਦੇ ਹੋਏ ਆਕਾਸ਼ ਉਰਫ ਛੋਟੂ ਅ, ਤਰ- ਅ, ਪੁੱਤਰ ਤਰਸੇਮ ਕੁਮਾਰ, ਵਾਸੀ ਹਾਊਸ ਨੰਬਰ ਪੰਦਰਾਂ ਪੰਦਰਾਂ ਬਾਰਾਂ ਵੀ, ਗੋਆਲ ਮੰਡੀ, ਜਿਹੜਾ ਕੰਟੋਨਮੈਂਟ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈ, ਉੱਥੋਂ ਦਾ ਬੰਦਾ ਹੈ। ਇਸ ਨੂੰ ਗ੍ਰਿਫਤਾਰ ਕਰਕੇ ਅੱਠ ਕਿਲੋ ਹੈਰੋਇਨ ਬਰਾਮਦ ਕੀਤੀ ਹੈ ਜੀ।
ਇਹਦੇ ਸਰ ਪਹਿਲਾਂ ਵੀ ਅ, ਕੰਮ ਇਹ ਕਰਦਾ ਸੀਗਾ ਜੀ?
ਇਹ ਪਹਿਲਾਂ ਵੀ ਇਸ ਤੇ ਅ, ਜਦੋਂ ਪੁੱਛਗਿੱਛ ਦੌਰਾਨ ਪਤਾ ਲੱਗਿਆ ਰਿਕਾਰਡ ਦੇਖਣ ਤੋਂ, ਇਸ ਤੇ ਪਹਿਲਾਂ ਵੀ ਮੁਕੱਦਮਾ ਮੁਕੱਦਮਾ ਨੰਬਰ ਸੰਤਾਲੀ ਜੋ ਐਨਡੀਪੀਐਸ ਦਾ ਹੀ ਦਰਜ ਹੈ ਅੰਮ੍ਰਿਤਸਰ ਵਿਖੇ, ਅਤੇ ਐਵੇਂ ਹੀ ਤਿੰਨ ਸੌ ਅਠਾਨਵੇਂ ਨੰਬਰ ਮੁਕੱਦਮਾ ਇਸ ਦਾ ਪ੍ਰਿਜ਼ਨ ਐਕਟ ਦਾ ਅੰਮ੍ਰਿਤਸਰ ਵਿਖੇ ਦਰਜ ਹੈ ਜੀ।
ਉਮਰ ਸਰ ਇਹਦੀ ਕਿੰਨੀ ਕੁ ਹੈਗੀ ਇਸ ਨੌਜਵਾਨ ਦੀ?
ਇਹ ਕਰੀਬ ਉਨੱਤੀ ਸਾਲ ਦੀ ਉਮਰ ਹੈ ਜੀ।
ਹੂੰ ਤੇ ਇਹ ਇਕੱਲਾ ਹੀ ਸੀ ਜਾਂ ਹੋਰ ਵੀ ਇਹਦੇ ਨਾਲ ਗਰੋਹ ਸੀਗਾ ਜੀ?
ਇਹ ਜਿਹੜੀ ਇਹਦੀ ਪੁੱਛਗਿੱਛ ਤੋਂ ਸਾਨੂੰ ਜਿਹੜੇ ਇਹਦੇ ਲਿੰਕ ਮਿਲੇ ਆ, ਜਿੱਥੋਂ ਲਿਆ ਇਹਨੇ ਤੇ ਜਿੱਥੇ ਅੱਗੇ ਵੇਚਣਾ ਸੀ, ਉਹ ਲਿੰਕਸ ਨੂੰ ਅਸੀਂ ਵਰਕਆਊਟ ਕਰ ਰਹੇ ਹਾਂ, ਬੈਕਵਰਡ ਤੇ ਫਾਰਵਰਡ ਲਿੰਕੇਜਸ। ਅਸੀਂ ਜਲਦ ਤੋਂ ਜਲਦ ਉਹਨਾਂ ਨੂੰ, ਬਾਕੀ ਰਹਿੰਦਿਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਅ, ਸਰ, ਹਰ ਰੋਜ਼ ਦੀ ਤਰ੍ਹਾਂ ਰਿਕਵਰੀਆਂ ਵੱਡੇ ਲੈਵਲ ਤੇ ਹੋ ਰਹੀਆਂ ਨੇ। ਕੀ ਲੱਗਦਾ ਕਿ ਜਿਹੜਾ ਮਿਸ਼ਨ ਚੱਲ ਰਿਹਾ ਪੰਜਾਬ ਪੁਲਿਸ ਔਰ ਪ- ਅ, ਸ- ਪੰਜਾਬ ਸਰਕਾਰ ਦਾ, ਲੱਗਦਾ ਕਿ ਵਾਕਿਆ ਹੀ ਚਿੱਟੇ ਦੇ ਉੱਪਰ ਨੱਥ ਪੈਂਦੀ ਨਜ਼ਰ ਆ ਰਹੀ ਹੈ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਹੈ। ਸਾਡੀ ਸਾਰੀ ਟੀਮ, ਅੱਜ ਸੰਡੇ ਆ, ਅਸੀਂ ਸਵੇਰ ਦੇ ਵੀ ਸਾਰੇ ਕੰਮ ਕਰ ਰਹੇ ਆ। ਅਰਲੀ ਮਾਰਨਿੰਗ ਦੇ ਸਾਡੇ ਰੇਡਸ ਚੱਲ ਰਹੀਆਂ ਤੇ ਅੱਜ ਸਾਰੇ ਅਸੀਂ ਮਤਲਬ ਪੂਰੇ ਸਾਡੀ ਫੋਰਸ ਤਿਆਰ ਬਰ ਤਿਆਰ ਹੈ। ਅਸੀਂ ਨਸ਼ੇ ਦੇ ਖਿਲਾਫ ਪੂਰਾ ਜ਼ੋਰ ਲਾ ਕੇ ਲੜ ਰਹੇ ਹਾਂ ਤੇ ਆਪਾਂ ਆਪਣੇ ਏਰੀਏ ਨੂੰ ਨਸ਼ਾ ਮੁਕਤ ਕਰਕੇ ਹਟਾਂਗੇ।
ਸਰ, ਇਹ ਜਿਹੜੇ ਅ, ਥਾਣੇ ਦੇ ਨਾਲ ਅ, ਸੰਬੰਧਿਤ ਹੈਗੇ ਆ, ਉਸ ਥਾਣੇ ਦੇ ਐਸਐਚਓ ਦਾ ਕੀ ਨਾਮ ਆ ਜਿਨ੍ਹਾਂ ਦੇ ਵੱਲੋਂ ਇਹ ਪੂਰਾ ਆਪਰੇਸ਼ਨ ਕੀਤਾ ਗਿਆ?
ਆਹ ਦੇਖੋ ਜੀ, ਤੁਹਾਡੇ ਸਾਹਮਣੇ ਐਸਐਚਓ ਸਾਹਿਬ ਗੁਰਪ੍ਰੀਤ ਜੀ ਖੜੇ ਆ ਤੇ ਨਾਲ ਸਾਡੀ ਟੀਮ ਹੈ, ਇਹਨਾਂ ਦੇ ਨਾਲ ਸਤਪਾਲ ਜੀ, ਇਹਨਾਂ ਮੇਜਰ ਸਿੰਘ, ਇਹ ਸਾਰਿਆਂ ਨੇ ਬਹੁਤ ਹੀ ਵਧੀਆ ਇਹ ਜਿਹੜੀ ਕਾਰਵਾਈ ਕਰਦੇ ਹੋਏ ਆਪਣੀ ਰਿਕਵਰੀ ਕੀਤੀ ਆ।
ਹਾਂਜੀ।
ਇਹਨਾਂ ਸਾਰਿਆਂ ਦਾ ਮੈਂ ਅ, ਵਾਜਬ ਇਨਾਮ ਵਾਸਤੇ ਨਾਮ ਰਿਕਮੈਂਡ ਕਰ ਰਿਹਾ।
ਜੀ, ਤਾਂ ਬਿਲਕੁਲ ਅ, ਤੁਸੀਂ ਨਜ਼ਰ ਮਾਰ ਸਕਦੇ ਹੋ, ਪੂਰੀ ਟੀਮ ਖੜੀ ਆ। ਅ, ਥਾਣਾ ਮੱਲਾਂ ਵਾਲਾ, ਗੁਰਪ੍ਰੀਤ ਸਿੰਘ ਐਸਐਚਓ, ਔਰ ਸਰਦਾਰ ਭੁਪਿੰਦਰ ਸਿੰਘ ਸਿੱਧੂ ਐਸਐਸਪੀ ਮੌਕੇ ਤੇ ਮੌਜੂਦ ਨੇ ਔਰ ਇਹ ਅ, ਡੱਬਿਆਂ ਦੇ ਵਿੱਚ ਜਿਵੇਂ ਚਿਣਕੇ ਰੱਖੇ ਨੇ, ਇਹ ਇਸੇ ਤਰੀਕੇ ਨਾਲ ਇਹ ਡੱਬੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਨ ਦੇ ਲਈ ਜਾ ਰਹੇ ਸੀ, ਪਰ ਫਿਲਹਾਲ ਫਿਰੋਜ਼ਪੁਰ ਪੁਲਿਸ ਦੇ ਹੱਥੇ ਚੜ੍ਹੇ। ਔਰ ਫਿਰੋਜ਼ਪੁਰ ਪੁਲਿਸ ਦਾ ਕਹਿਣਾ ਹੈ ਕਿਉਂਕਿ ਹਰ ਰੋਜ਼ ਦੀ ਤਰ੍ਹਾਂ ਜਿਹੜੀਆਂ ਰਿਕਵਰੀਜ਼ ਹੈਗੀਆਂ ਨੇ ਉਹ ਵੱਡੇ ਲੈਵਲ ਤੇ ਹੁੰਦੀਆਂ ਨਜ਼ਰ ਆ ਰਹੀਆਂ ਨੇ। ਅਗਰ ਇਸੇ ਤਰੀਕੇ ਨਾਲ ਰਿਕਵਰੀਜ਼ ਹੁੰਦੀਆਂ ਰਹੀਆਂ, ਲੋਕ ਸਾਥ ਦਿੰਦੇ ਰਹੇ, ਤਾਂ ਵਾਕਈ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕਦਾ ਹੈ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।